ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਉਸਮੇ, ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੱਤ ਦਸੰਬਰ ਨੂੰ ਅੱਜ ਇਹ ਆਪਾਂ ਕਵਰੇਜ ਕਰਦੇ ਹਾਂ। ਟਾਈਮ ਦੋਸਤੋ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ ਸਮਾਂ ਹੈ। ਐਨੀਮਲ ਦੋਸਤੋ ਅੱਜ ਚਾਰ ਦਿਖਾਉਣੇ ਆ। ਵੀਰ ਸੋਨੀ ਕੋਲ ਆਏ ਆ ਤੇ ਵੀਰ ਰਾਜਵੀਰ ਸਿੰਘ ਦੇ ਕੋਲ ਆਏ ਆ ਦੋਸਤੋ। ਤੇ ਬਿਲਕੁਲ ਰੇਟ ਭਾਅ ਪੜਤਾ ਜਿਹੜਾ ਦੋਸਤੋ ਵੀਰਾਂ ਦਾ ਹੁੰਦਾ ਬਿਲਕੁਲ ਜਾਇਜ਼ ਜੈਨੂਅਨ ਹੁੰਦਾ। ਜਿਹੋ ਜਿਹਾ ਪਸ਼ੂ ਹੁੰਦਾ ਦੋਸਤੋ ਉਹੋ ਜਿਹਾ ਰੇਟ ਹੁੰਦਾ। ਚਾਰ ਪਸ਼ੂ ਅੱਜ, ਚਾਰੇ ਮੱਝਾਂ ਝੋਟੀਆਂ ਨੇ, ਦੋ ਸੂਈਆਂ ਸਵਾਈਆਂ, ਦੋ ਗੱਭਣ। ਤਾਂ ਪੂਰੇ ਅਸਲੇ ਵਿਖਾਉਣੇ ਤੁਹਾਨੂੰ ਅੱਜ ਵੀ ਦੋਸਤੋ। ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ, ਪੂਰੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਮਿਲ ਜਾਊਗੀ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਆਓ ਲੈਂਦੇ ਆ ਜਾਣਕਾਰੀ। ਰਾਜਵੀਰ ਤੇ ਵੀਰ ਸੋਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਭਰਾਵੋ ਠੀਕ ਠਾਕ ਜੀ?
ਐ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਬਹੁਤ ਵਧੀਆ, ਠੀਕ ਠਾਕ ਜੀ। ਠੀਕ ਆ। ਅੱਛਾ ਰਾਜਵੀਰ, ਪਸ਼ੂ ਹੋ ਗਏ ਸੀ ਸੇਲ ਫਿਰ ਉਦਾਂ ਹੀ?
ਹਾਂਜੀ ਸੰਧੂ, ਬਿਲਕੁਲ ਸੰਧੂ ਸਾਹਿਬ।
ਹਾਂਜੀ ਹੋ ਗਏ ਜੀ, ਹੋਰ ਕੀ ਮਹਾਰਾਜ।
ਹਾਂ ਠੀਕ, ਠਾ ਠਾ ਕਰਕੇ ਫਿਰ
ਠਾਹ ਠਾਈ ਹੋ ਗਈ ਮਹਾਰਾਜ,
ਮੈਂ ਨਾ ਸੰਧੂ ਸਾਹਿਬ ਠਾਹ ਠਾਹ ਹੀ ਹੋਈ ਆ ਤੇ
ਠਾ।
ਪਰਸੋਂ ਪਾਈਆਂ ਤੇ ਕੱਲ ਵੇਚ ਲਈਆਂ ਤੇ ਅੱਜ ਨਵੀਆਂ ਆ ਗਈਆਂ।
ਕੱਲ ਵੇਚ ਲਏ, ਅੱਜ ਨਵੇਂ ਆ ਗਿਆ ਸਾਰਾ ਹੀ ਪੂਰਾ।
ਅੱਛਾ ਲੈ ਅੱਜ ਸਾਰਾ ਪੋਜ ਨਵਾਂ ਫਿਰ।
ਨਵਾਂ ਹੀ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਸੋ ਝੋਟੀਆਂ ਮੱਝਾਂ ਦੋਸਤੋ ਇਸੇ ਤਰ੍ਹਾਂ ਬਿਲਕੁਲ ਵੀਰ ਹੁਣਾਂ ਕੋਲ ਆਉਂਦੀਆਂ ਰਹਿੰਦੀਆਂ ਨੇ। ਤੁਸੀਂ ਸਮੇਂ-ਸਮੇਂ ਨਾਲ ਸੰਪਰਕ ਆਪਣਾ ਬਣਾ ਕੇ ਰੱਖ ਲਿਆ ਕਰੋ, ਠੀਕ ਆ।
ਹਾਂਜੀ ਹਾਂਜੀ ਸੰਧੂ
ਤੇ ਨੰਬਰ ਇੱਕ ਸਟਾਰਟਿੰਗ ਤੋਂ ਜ਼ਰੂਰ ਬੋਲ ਦਈਏ ਵੀਰ ਸੋਨੀ ਭਾ, ਨੰਬਰ
ਸੋਨੀ ਪਰ ਨੰਬਰ ਬੋਲ।
ਨੰਬਰ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ।
ਬੋਲ ਦਿਓ। ਹਾਂ ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਰਾਜਵੀਰ ਕਰੀਏ ਸਟਾਰਟ ਵੀਰ, ਪਹਿਲੇ ਨੰਬਰ ਤੋਂ ਕਿੱਥੋਂ ਕਰਦੇ ਆ?
ਪਹਿਲੇ ਨੰਬਰ ਤੇ ਸੰਧੂ ਸਾਹਿਬ ਆ ਮੈਂ ਜੀ, ਠੀਕ ਹੈ ਜੀ, ਤੇ ਗੱਬਣ ਮੈਂ ਜੀ, ਤੇ ਆਹ ਵੇਖੋ ਮਾੜਾ ਜਿਹਾ ਕਰੀ।
ਅੱਛਾ ਲਓ ਜੀ, ਕਰਾਓ ਦਰਸ਼ਨ। ਆ ਵੇਖੋ ਜੀ, ਆਹ ਦੇਖੋ ਵੀ ਦੋਸਤੋ,
ਹੁਣ ਵੀਰ ਆਪੇ ਜੱਜਮੈਂਟ ਲਾਉਣ ਵੀ ਕਿੰਨਾ ਦੁੱਧ ਦੇ ਸਕਦੀ ਆ।
ਠੀਕ ਆ।
ਭਾਈ ਦੱਸਣਾ ਦਸ
ਹਾਈਟ ਭਾਵੇਂ ਮੀਡੀਅਮ ਆ,
ਹੂੰ ਹੂੰ
ਕੱਢਦੇ, ਨੌ ਕੱਢਦੇ, ਬਾਰਾਂ ਕੱਢਦੇ, ਇਹ ਹੁਣ ਆਪੇ ਵੇਖ ਲੈਣ ਵੀ ਕਿੰਨਾ ਕੱਢੂਗੀ।
ਆਪੇ ਵੇਖ ਲੈਣ। ਵੇਖ
ਲਓ ਜੀ, ਹਾਈਟ ਕੱਦ ਮੀਡੀਅਮ ਦੇ ਵਿੱਚ ਆ, ਪਰ ਦੋਸਤੋ ਕਮਾਲਾਂ ਕਰੀ ਬੈਠੀ ਕਰਮਾਂ ਵਾਲੀ। ਹਵਾਨੇ ਲੇਵੇ ਤੋਂ ਵੇਖੀਏ ਸੋ ਬਹੁਤ ਸੋਹਣੀ ਕੁਆਲਿਟੀ ਬਿਲਕੁਲ।
ਸੂਆ ਸੰਧੂ ਸਾਹਿਬ ਉਹ ਦੂਜਾ ਆਂਦੇ ਆ, ਤੀਜਾ ਵੀ ਹੋ ਸਕਦੀ ਆ। ਹਾਂਜੀ
ਆਹ ਦੇਖੋ ਜੀ, ਸਿੰਗੀ ਸੁੰਗੀ ਪੂਰੀ ਗਲਾਈ ਦੇ ਵਿੱਚ ਆ।
ਐ ਵੇਖ,
ਤੇ ਸੂਆ ਦੋਸਤੋ ਹਰ ਇੱਕ ਦੀ ਆਪੋ ਆਪਣੀ ਸਮਝ ਆ, ਕੋਈ ਦੂਜਾ ਮੰਨ ਲੇ ਤੀਜਾ ਮੰਨ ਲੇ, ਪਰ ਆਰਡਰ ਦੀ ਕੁਆਲਿਟੀ ਵੇਖੋ, ਇੱਕ ਵਾਰੀ ਮਾਰੋ ਝਾਤ ਮਾੜੀ ਜੀ।
ਬਿਲਕੁਲ ਬਿਲਕੁਲ ਸੰਧੂ ਸਾਹਿਬ। ਵੇਖੋ।
ਆਹ ਦੇਖੋ, ਠੀਕ ਆ। ਸੋ ਕਾਫੀ ਸੋਹਣਾ ਆਰਡਰ ਆ ਦੋਸਤੋ, ਮੁੱਢ ਤੋਂ ਬਿਲਕੁਲ ਚੌਰਸ ਲੇਵਾ, ਜਿੰਨੀ ਕੁ ਅਗਾਂਹ ਨੂੰ ਦੋਸਤੋ ਲੇਵੇ ਦੀ ਬਣਤਰ ਉਨੀ ਕੁ ਪਛਾਣ ਨੂੰ ਆ। ਸੋ ਆਲਮੋਸਟ ਵੈਸੇ ਹੈ ਤਿਆਰੀ ਤੇ ਆ ਪੂਰਾ, ਠੀਕ ਆ ਜੀ। ਐਨੀਮਲ ਤਿਆਰੀ ਤੇ ਆ, ਕੋਈ ਦੋ ਦਿਨ ਕੋਈ ਤਿੰਨ ਦਿਨ ਕੱਢ ਵੀ ਸਕਦਾ, ਠੀਕ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਰਾਤ ਨੂੰ ਵੀ ਸੋ ਸਕਦੀ ਸੰਧੂ ਸਾਹਿਬ, ਇਹਦਾ ਮਤਲਬ ਤਿਆਰੀ ਤੇ ਹੀ ਆ।
ਆ
ਪਹਿਲੀ ਗੱਲ ਤੇ ਮੇਰੇ ਹਿਸਾਬ ਨਾਲ ਜਿੰਨਾ ਚਿਰ ਨੂੰ ਵੀਡੀਓ ਅਪਲੋਡ ਅਗਰ ਸਵੇਰੇ ਹੁੰਦੀ ਹੈ ਤੇ ਸ਼ਾਇਦ ਸੂਈ ਪਵੇ।
ਬਿਲਕੁਲ ਜੀ ਬਿਲਕੁਲ।
ਹਾਂਜੀ
ਆਹ ਲਓ ਜੀ, ਠੀਕ ਆ।
ਹਾਂਜੀ ਹਾਂਜੀ
ਸੋ ਆਰਡਰ ਕੁਆਲਿਟੀ ਸੋਹਣੀ ਆ ਦੋਸਤੋ, ਆਲਮੋਸਟ ਜਿੰਨੀ ਵੀ ਆ ਤਿਆਰੀ ਆ ਪ੍ਰੋਪਰ। ਅੱਜ ਭਲਕ ਕਿਸੇ ਟਾਈਮ ਵੀ ਐਨੀਮਲ ਸੂ ਸਕਦਾ, ਤਿਆਰੀ ਤੇ ਆ। ਸੋ ਬਣਾ ਥਣਾ ਕਾਫੀ ਸੋਹਣਾ, ਠੀਕ ਆ ਜੀ। ਹਵਾਨੇ ਦਾ ਆ ਜਿੰਨਾ ਕੁ ਦੋਸਤੋ ਸਟਰਕਚਰ ਅਗਲੇ ਪਾਸੇ ਤੁਸੀਂ ਦੇਖ ਰਹੇ ਜੀ, ਉਹਨਾਂ ਕੁ ਪਛਾਣ ਨੂੰ ਆ।
ਹਾਂਜੀ
ਥੋੜੀ ਜਿਹੀ ਵੰਡ ਤੁਹਾਨੂੰ ਥੋੜੀ ਜਿਹੀ ਥਣਾਂ ਦੀ ਜ਼ਰੂਰ ਕੋਲੋਂ ਦਿਖਾਉਣੇ ਆ। ਵੇਖੋ ਗੈਪ ਗੂਪ ਕਾਫੀ ਸੋਹਣਾ ਹੈ ਬਿਲਕੁਲ।
ਹਾਂਜੀ
ਚੱਪੇ ਚੱਪੇ ਤੇ ਆਪਾਂ ਕਹਿੰਦੇ ਆ ਵੀ ਚੱਪੇ ਚੱਪੇ ਤੇ ਕੋਈ ਪੰਜ ਪੰਜ ਉਂਗਲਾਂ ਤੇ ਜਿਹੜਾ ਥਣ ਲੱਗਾ। ਸੋ ਬਹੁਤ ਸੋਹਣੀ ਸਪੇਸ ਆਹ ਦੇਖੋ ਜੀ, ਵੇਖੋ।
ਬੜਾ ਜੀ ਗਾਵਾਂ ਵਰਗੀ ਆ ਜੀ।
ਠੰਡੀ ਆ।
ਲਓ ਆਹ ਕਰੋ ਜੀ ਗੱਲ।
ਇਹ ਵਲੈਤਣ ਗਾਂ ਵੀ ਨੀ ਇੰਨੀ ਠੰਡੀ ਹੁੰਦੀ, ਅਮਰੀਕਨ ਗਾਂ ਵਰਗੂ ਭਾਵੇਂ ਇਸ ਤਰ੍ਹਾਂ ਹੀ ਪਈ ਜਾਓ ਥੱਲੇ।
ਹਾਂ ਨਾ ਸਹੀ ਗੱਲ ਆ, ਲੈ ਵੀ ਠੀਕ ਆ।
ਹਾਂਜੀ,
ਨਹੀਂ ਪੂਰੀ ਕਿਸੇ ਪਾਸੇ ਨੂੰ ਖੁੰਝੀ ਵੀਰ ਸੋਨੀ, ਪੂਰੀ ਕੁਆਲਿਟੀ ਆ।
ਬਿਲਕੁਲ ਬਿਲਕੁਲ ਸੰਧੂ ਸਾਹਿਬ,
ਤੇ ਬਾਕੀ ਤਸੱਲੀ ਆਪਣੇ ਭੈਣ ਭਰਾਵਾਂ ਨੂੰ ਇਸ ਝੋਟੀ ਦੀ ਜਾਂ ਇਸ ਮੱਝ ਦੀ ਜ਼ਰੂਰ ਦੇ ਦਈਏ, ਕੋਈ ਭਾਰ ਪਿੱਛੇ ਦੀ, ਕੋਈ ਥਣਾਂ ਦੀ ਵੱਧ ਘੱਟ।
ਉਹ ਚੀਜ਼ ਦੀ ਮਾਲਕੋ ਘਰ ਤੱਕ ਵੀ ਗਰੰਟੀ ਹੋਊ, ਜੇ ਝੋਟੀ ਇੰਨਾ ਵੀ ਮੂੰਗਰ ਵਿਖਾ ਜੇ ਤੇ
ਆਹ ਬਸ
ਠੀਕ ਹੈ ਜੀ।
ਝੋਟੀ ਵਾਪਸ ਆਉਣੀ ਆਊਗੀ, ਪੈਸੇ ਉਸੇ ਵੇਲੇ ਦੇਵਾਂਗੇ।
ਬਸ ਬਸ।
ਹਾਂਜੀ,
ਲਓ ਵੀ ਦੋਸਤੋ, ਵੈਸੇ ਕੋਈ ਕਿਸੇ ਵੀ ਗਲਤੀ ਦੀ ਗੁੰਜਾਇਸ਼, ਚਾਹੇ ਕੋਈ ਗਲਤ ਪਸ਼ੂ ਦੀ ਗੁੰਜਾਇਸ਼ ਨਹੀਂ ਹੁੰਦੀ ਗੀ, ਪਰ ਫਿਰ ਵੀ ਸਮਾਂ ਵਾਲੀ ਚੀਜ਼ ਆ। ਕੋਈ ਵੀ ਰਾਵੇ ਆਪਦੀ ਨਰਖ ਪਰਖ ਕਰੇ, ਤਸੱਲੀ ਕਰੇ। ਆਪਾਂ ਹਰ ਵਾਰ ਕਹਿੰਦੇ, ਹਰ ਵੀਡੀਓ ਦੇ ਵਿੱਚ ਕਹਿੰਦੇ ਆ, ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ।
ਬਿਲਕੁਲ ਬਿਲਕੁਲ ਸੰਧੂ ਸਾਹਿਬ।
ਤੇ ਕਿੰਨਾ ਰਾਜਵੀਰ ਕੀ ਮੁੱਲ ਡਿਮਾਂਡ ਕੀ ਇਹਦੀ?
ਮੁੱਲ ਦੇ ਸੰਧੂ ਸਾਹਿਬ ਜੋ ਮਰਜ਼ੀ ਮੁੱਲ ਸਤਾਹਠ ਹਜ਼ਾਰ ਪੈਂਹਠ ਹਜ਼ਾਰ ਦੀ ਸੰਧੂ ਸਾਹਿਬ ਦੇ ਦਿਆਂਗੇ।
ਅੱਛਾ, ਪੈਂਹਠ ਦੀ।
ਹਾਂਜੀ
ਬਾਹਠ ਦੀ ਦੇ ਦਾਂਗੇ ਸੰਧੂ ਸਾਹਿਬ, ਜਿਹੜੀ ਹਾਂ ਨਾ ਹੀ ਹੋਊਗੀ
ਲਓ ਜੀ, ਹਾਂ
ਬਿਲਕੁਲ।
ਬਾਹਠ ਹਜ਼ਾਰ ਦੀ।
ਲਓ ਜੀ, ਬਾਹਠ ਹਜ਼ਾਰ ਦੀ ਦੋਸਤੋ ਤੁਹਾਨੂੰ ਇਹ ਮੱਝ ਮਿਲ ਜੂਗੀ। ਸੋ ਮੱਝ ਤੁਸੀਂ ਪ੍ਰੋਪਰ ਦੇਖ ਲਈ ਆ, ਹਵਾਨੇ ਦੀ, ਥਣਾਂ ਦੀ, ਬਾਡੀ ਬਣਤਰ ਦੀ ਬਿਲਕੁਲ ਜਿੰਨੀ ਵੀ ਆ ਸਾਰੀ ਬਿਲਕੁਲ ਚੰਗੀ ਆ।
ਹਾਂਜੀ, ਮੈਂ ਨਾ ਸੰਧੂ ਸਾਹਿਬ ਜਿੰਨੇ ਵੀ ਜੱਜਮੈਂਟ ਲਾਉਣੀ ਆ ਨਾ, ਐਨ ਲੇਵੇ ਤੋਂ ਜੱਜਮੈਂਟ ਲਾ ਲੇ ਵੀ ਕੀ ਦੇ ਦੂਗੀ, ਜਿੰਨਾ ਪਛਾਣ ਨੂੰ ਓਨਾ ਹੀ ਵੇਲੋ ਗਾਂਹ ਨੂੰ ਆ।
ਬਸ ਬਸ ਜੀ। ਹੂੰ ਆਹ ਲਓ ਜੀ, ਠੀਕ ਆ।
ਹਾਂਜੀ,
ਸੋ ਆਹ ਵੇਖੋ ਜੀ, ਸੈਕਿੰਡ ਨੰਬਰ ਤੇ ਜਿਹੜੀ ਅਗਲੀ ਆਪਾਂ ਆਹ ਪਹਿਲਣ
ਇਹ ਸੰਧੂ ਸਾਹਿਬ ਪਹਿਲਣ ਝੋਟੀ ਆ, ਇਹ ਹਲੇ ਤਕਰੀਬਨ ਕੋਈ ਕੱਚੀ ਹੋਊਗੀ ਮੇਰੇ ਹਿਸਾਬ ਨਾਲ, ਲੈ ਜਾਊਗੀ ਸੁਣੀ ਭਾ ਅੱਠ ਦਸ ਦਿਨ, ਅੱਠ ਦਸ ਅੱਠ ਦਸ ਬਾਰਾਂ ਦਿਨ ਵੀ ਖੜ ਸਕਦੀ ਆ।
ਲੈ ਜਾਣੇ ਹਲੇ ਦਸ ਬਾਰਾਂ ਦਿਨ ਵੀ ਖੜਦਾ ਸੀ ਸੰਧੂ
ਦਸ ਬਾਰਾਂ ਦਿਨ।
ਹਾਂਜੀ,
ਪਰ ਕੱਦ ਬੁੱਤ ਵੇਖ ਲਓ ਕਿੱਦਾਂ ਦੀ ਝੋਟੀ ਨੂੰ,
ਹੂੰ ਲਓ ਜੀ।
ਠੰਡੀ ਠੁੰਡੀ ਬਹੁਤ ਹੈ ਸੰਧੂ ਸਾਹਿਬ।
ਠੰਡੀਆਂ ਬੜੀਆਂ ਸੰਧੂ ਸਾਹਿਬ।
ਹੂੰ ਆਹ ਕਰੋ ਚੈੱਕ।
ਹਾਂਜੀ ਹਾਂਜੀ
ਸੋ ਦਸ ਬਾਰਾਂ ਦਿਨ ਦੋਸਤੋ ਹਜੇ ਸਮਾਂ ਲੈਂਦੀ ਆ, ਠੀਕ ਆ।
ਹਾਂਜੀ,
ਪਹਿਲਾ ਸੂਆ ਝੋਟੀ ਸੋਹਣੀ ਆ ਤੇ ਹਾਈਟ ਕੱਦ ਦੀ ਚੰਗੀ ਆ, ਨਵੀਂ ਝੋਟੀ ਆ। ਚਲ ਪਹਿਲਾ ਸੂਆ ਦੋਸਤੋ ਬਿਲਕੁਲ ਪਸ਼ੂ ਵੀਰ ਖਰੀਦਦੇ ਆ ਸ਼ੌਂਕ ਨਾਲ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਠੰਡੀ ਠੁੰਡੀ ਸੰਧੂ ਸਾਹਿਬ ਐ ਵੇਖੋ, ਕੋਈ ਗੱਲ ਹੀ ਨਹੀਂ, ਲੈ ਭਾਵੇਂ ਜੋ ਮਰਜ਼ੀ ਦੇਈ ਜਾ ਉਹਨੂੰ ਮੂੰਹ ਫੜ ਕੇ ਲਓ।
ਆ ਹੂੰ ਮੂੰਹ ਮਾਂ ਵੀ ਪ੍ਰੋਪਰ ਫੜਾਉਂਦੀ ਆ। ਆ ਲਿਆਓ ਜੀ।
ਚਲ ਹਾਂ
ਦਿਨ ਰਾਜਵੀਰ ਕਿੰਨੇ ਲੈ ਜੂ ਅਜੇ ਕੋਈ?
ਸੰਧੂ ਸਾਹਿਬ, ਦਿਨ ਅੱਠ ਵੀ ਖੜ ਸਕਦੀ, ਦਸ ਵੀ ਖੜ ਸਕਦੀ ਆ, ਸਿਰਫ ਕੱਚੀ ਕੱਚੀ ਆ ਝੋਟੀ।
ਹਾਂ ਹਾਂ ਹੂੰ
ਬਾਕੀ ਵੇਖ ਲਓ ਪਿੱਠ ਪੁੜਾ ਕਿੱਦਾਂ ਦਾ ਮੈਂ ਨੂੰ।
ਹੂੰ ਆਹ ਕਰੋ ਚੈੱਕ ਜੀ।
ਹਾਂਜੀ, ਬਾਕੀ ਥਣ ਭਾਂਡਾ ਵੀ, ਥਣ ਵੀ ਸੋਹਣੇ ਆ ਮੈਂ ਨੂੰ।
ਬਿਲਕੁਲ ਜੀ ਬਿਲਕੁਲ,
ਹਾਂਜੀ, ਉਹ ਵੱਡੀ ਵੱਡੀ ਸੰਧੂ ਸਾਹਿਬ।
ਠੀਕ ਆ।
ਹਾਂਜੀ
ਸੋ ਝੋਟੀ ਚੰਗੀ ਆ ਦੋਸਤੋ, ਨਿੱਗਰ ਆ ਜਿੰਨੀ ਵੀ ਆ, ਬਿਲਕੁਲ ਪਿੰਡੇ ਵਾਲੇ ਪਾਸੇ ਵੇਖੋਗੇ ਪੂਰੀ ਨਿੱਗਰ ਆ, ਰਾਜੀ ਆ ਜਿੰਨੀ ਵੀ ਆ, ਠੀਕ ਆ।
ਹਾਂਜੀ ਹਾਂਜੀ,
ਸੋ ਹਵਾਨਾ ਲੇਵਟੀ ਜਿਹੜੀ ਆ ਬਣਾਏ ਲਾਏ ਪਈ ਆ, ਕੋਈ ਹਫਤਾ ਖੰਡ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ।
ਬਿਲਕੁਲ ਬਿਲਕੁਲ।
ਤੇ ਥਣ ਥੁਣ ਦੀ ਆ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਮੁੱਠੀ ਥਣ ਆ।
ਐ ਮੈਂ ਨਾ ਸੰਧੂ ਸਾਹਿਬ, ਬਾਕੀ ਨਾ ਇਹ ਦਸ ਦਿਨ ਕੋਈ ਵੀਰ ਭਰਾ ਆਪਣਾ ਸਾਂਭ ਲੂ ਨਾ ਜਾ ਕੇ, ਤੇ ਇਹ ਕਮਾਈ ਵਾਲੇ ਹੀ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਤਿਆਰ ਹੋਈ ਝੋਟੀ ਆਪਾਂ ਨੂੰ ਪਤਾ ਵੀ ਕਿੰਨੇ ਰੁਪਈਆਂ ਦੀ, ਕੋਈ ਪਝੱਤਰ ਛਿਹੱਤਰ ਅੱਸੀ ਨੂੰ ਵੇਚ ਸਕਦਾ ਝੋਟੀ, ਪਰ ਅੱਜ ਆਪਾਂ ਬਿਲਕੁਲ ਜਾਇਜ਼ ਮੁੱਲ ਕਰਨਾ।
ਹੂੰ
ਬਾਕੀ ਜੇ ਮੰਨ ਲਓ ਸੂਈ ਸਵਾਈ ਵੇਚਾਂਗੇ ਤੇ ਉਹਦਾ ਰੇਟ ਵੱਖਰਾ ਹੋਊਗਾ।
ਅੱਛਾ ਠੀਕ ਆ।
ਹਾਂਜੀ, ਮੁੱਲ ਸੰਧੂ ਸਾਹਿਬ ਇਹਦਾ ਅੱਜ ਇਕਹੱਤਰ ਹਜ਼ਾਰ ਰੁਪਈਆ, ਉਣਹੱਤਰ ਹਜ਼ਾਰ ਦੀ ਦੇ ਦਿਆਂਗੇ।
ਅੱਛਾ, ਕੀ ਇਹਦਾ ਮੁੱਲ ਫਿਰ ਅੱਜ ਰਹੂਗਾ?
ਹਾਂ ਨਾ।
ਉਣਹੱਤਰ ਦੀ।
ਹਾਂਜੀ,
ਹੂੰ ਸੋਨੀ ਭਾ ਕਿਵੇਂ?
ਕੋਈ ਸੌ ਦੋ ਸੌ ਨਹੀਂ, ਇਹ ਛਿਆਹਠ ਹਜ਼ਾਰ ਦੀ ਅੱਜ ਕੋਈ ਵੀਰ ਲਊਗਾ, ਛਿਆਹਠ ਹਜ਼ਾਰ ਦੀ ਹੋਊਗੀ, ਉਹ ਚੋਂ ਦੋ ਸੌ ਰੁਪਈਆ ਛੋਟ ਕਰੂੰਗਾ।
ਹਾਂਜੀ,
ਛਿਆਹਠ ਚੋਂ।
ਹਾਂਜੀ,
ਕਿਉਂਕਿ ਜੇ ਸੂਈ ਦਾ ਉਹਦਾ ਮੁੱਲ ਵੱਖਰਾ ਹੋਊਗਾ ਸੰਧੂ ਸਾਹਿਬ।
ਬਾਕੀ ਐ ਬਟਨ ਵਾਲਾ ਜੋ ਸੰਧੂ ਸਾਹਿਬ,
ਠੀਕ ਹੈ ਜੀ।
ਆ ਵੇਖੋ ਬਣੂ ਬਣੂ ਵੀ ਚੰਗੀ
ਅੱਛਾ ਜੀ।
ਆਹ ਵੇਖੋ, ਆਂਦੇ ਤੇ
ਲਓ ਜੀ,
ਸੰਧੂ ਸਾਹਿਬ।
ਇੱਕ ਬਟਨ ਨੱਪਿਆ ਦਸ ਤੇ ਦੂਜਾ ਨੱਪਣ ਬਾਰਾਂ।
ਚੌਦਾਂ ਚੌਦਾਂ ਚੌਦਾਂ।
ਦੂਜਾ ਨੱਪਿਆ ਚੌਦਾਂ ਕਿਲੋ। ਅੱਛਾ, ਲੈ ਵੀ।
ਆ ਸਾਰੀਆਂ ਬਟਨਾਂ ਵਾਲੀਆਂ ਲਿਆਂਦੀਆਂ ਵਾ।
ਹਾਂ
ਹਾਂ, ਨਹੀਂ ਨਹੀਂ, ਪਸ਼ੂ ਪੂਰੇ ਚੰਗੇ ਮਿਲਕ ਦੀ ਕਰਤੂਤ ਵਾਲੇ ਪਸ਼ੂ, ਚੰਗੇ ਮਿਲਕ ਦਾ ਗੁਣ ਹੁੰਦਾ ਪਸ਼ੂਆਂ ਦੇ ਵਿੱਚ, ਬਟਨਾਂ ਦਾ ਵੀ ਕੋਈ।
ਬਿਲਕੁਲ ਸੰਧੂ ਸਾਹਿਬ, ਜੇ ਚੰਗਾ ਵੇਖੋ ਕਹਿਣ ਵਾਲੇ ਕਹੀ ਜਾਂਦੇ ਆ, ਜੇ ਆਪਾਂ ਚੰਗਾ ਪਹੂ ਪਾਉਂਦੇ ਆ ਤੇ ਆਪਣੇ ਉਸੇ ਵੇਲੇ ਸੇਲ ਹੋ ਜਾਂਦੇ ਆ।
ਬਸ ਜੀ ਬਸ, ਸਹੀ ਹੈ, ਬਿਲਕੁਲ ਜੀ ਬਿਲਕੁਲ।
ਦੂਜੇ ਤੀਜੇ ਦਿਨ ਤੇ ਆਪਾਂ ਵੀਡੀਓ ਪਾਉਂਦਾ ਆ, ਪਰਸੋਂ ਕੀਤੇ ਤੇ ਅੱਜ ਫੇਰ ਆ।
ਚੰਗੇ ਪਸ਼ੂ ਵੀ ਹੁੰਦੇ ਆ ਦੋਸਤੋ, ਬਾਕੀ ਰੇਟ ਭਾਅ ਸਿਰ ਹੁੰਦਾ, ਬਿਲਕੁਲ ਜਾਇਜ਼ ਰੇਟ ਹੁੰਦਾ। ਇਹ ਪਹਿਲਾਂ ਆਪਾਂ ਜ਼ਿਕਰ ਕੀਤਾ, ਜਿਹੋ ਜਿਹਾ ਪਸ਼ੂ ਹੁੰਦਾ ਉਹੋ ਜਿਹਾ ਰੇਟ ਕਰਨਾ ਪੈਂਦਾ।
ਹਾਂਜੀ ਸੰਧੂ ਸਾਹਿਬ, ਇਹ ਨਾ ਦੂਜਣ ਮੈਂ ਆ, ਤੀਜਣ ਵੀ ਹੋ ਸਕਦੀ ਆ, ਮਤਲਬ ਪਿੱਠ ਪੁੜਾ ਵੇਖ ਲੋ ਕਿਦਾਂ ਦੀ ਮੈਂ ਤੇ ਸੂਈ ਜੇ ਤੇ ਮਗਰ ਕੱਟੀ ਜੀ, ਉਹ
ਅੱਛਾ ਜੀ, ਮੈਂ ਹਾਂ,
ਇਹ ਪਰਸੋਂ ਰਾਤ ਦੀ ਸੂਈ ਸੰਧੂ ਸਾਹਿਬ,
ਪਰਸੋਂ ਰਾਤ ਦੀ ਸੂਈ ਜੇ ਤੇ ਬੌਲਾ ਹੀ ਕੋਈ ਅੱਠ ਨੌ ਕਿਲੋ ਹੋਊਗਾ ਥੱਲੇ, ਅੱਠ ਕਿਲੋ ਦੀ ਗਾਰੰਟੀ
ਲਓ ਜੀ। ਹੂੰ,
ਅੱਠ ਕਿਲੋ ਮੰਨ ਕੇ ਲਵੇ ਕੋਈ ਵੀਰ।
ਹੋਊਗੀ, ਅੱਠ ਕਿਲੋ ਮੰਨ ਕੇ ਲਵੇ।
ਇਹ ਸੂਈ ਪਰਸੋਂ ਆ,
ਪਰਸੋਂ ਰਾਤ ਦੀ ਸੂਈ ਆ ਸੰਧੂ ਸਾਹਿਬ।
ਪਰਸੋਂ ਪਰਸੋਂ ਦੇ ਉਹ ਕੱਟੀ ਜੇ।
ਮਗਰ ਕੱਟੀ ਆ ਗਈ।
ਹਾਂਜੀ, ਮਗਰ ਕੱਟੀ ਇਹਦੇ।
ਹਾਂਜੀ, ਹਾਂ,
ਲਓ, ਆਹ ਮਗਰ ਕੱਟੀ ਹੈ ਜੀ, ਠੀਕ ਆ। ਪਰਸੋਂ ਦੀ ਸੂਈ ਆ, ਸੂਆ ਕੋਈ ਤੀਜਾ ਸਮਝ ਲੈ, ਦੂਜਾ ਸਮਝ ਲੈ ਭਰਾ।
ਹਾਂਜੀ ਹਾਂਜੀ
ਆਹ ਵੇਖੋ, ਠੀਕ ਆ, ਇਹ ਮਗਰ ਕੱਟੀ ਆ, ਫੀਮੇਲ ਕਾਫ ਆ, ਬਿਲਕੁਲ ਬਲੈਕ ਮੱਥਾ।
ਹਾਂਜੀ ਹਾਂਜੀ
ਤੇ ਆਹ ਤੁਸੀਂ ਮੱਝ ਵੇਖ ਲਓ, ਠੀਕ ਆ ਜੀ।
ਵੇਲੋ ਪਲੀ ਬਲੋਸੀ ਵੇਲੋ ਕਿੰਨੀ ਸੰਧੂ ਸਾਹਿਬ, ਇੱਧਰ ਦੇਖੋ
ਤੇ ਬੌਲਾ ਹੁਣ ਫਿਰ ਸੋਨੀ ਭਾ ਕਿੰਨਾ ਕੁ ਥੱਲੇ?
ਅੱਠ ਕਿਲੋ ਦੀ ਗਰੰਟੀ ਹੋਊਗੀ।
ਅੱਠ ਕਿਲੋ ਦੀ। ਲਓ ਜੀ,
ਕੱਦ ਬੁੱਤ ਵੇਲੋ ਸੰਧੂ ਸਾਹਿਬ ਕਿੱਡਾ।
ਬਾਬਾ ਬਾਹਰ
ਵੇਖੋ ਸੰਧੂ ਸਾਹਿਬ,
ਲਓ ਜੀ, ਠੀਕ ਹੈ ਜੀ,
ਦੁੱਧ ਗਿਆਰਾਂ ਬਾਰਾਂ ਕਿਲੋ ਸੰਧੂ ਸਾਹਿਬ ਚਵਾ ਦੂਗੀ ਮੈਂ ਸਾਂਭ ਕੇ।
ਠੀਕ ਆ।
ਹਾਂਜੀ ਵੇਖੋ,
ਆਹ ਕਰੋ ਚੈੱਕ ਜੀ, ਠੀਕ ਹੈ ਜੀ। ਪੁੱਠਾ ਪਾਠਾ ਚੈੱਕ ਕਰ ਲਓ ਮੇਰਾ ਭਰਾ ਐਨ ਤਸੱਲੀ ਨਾਲ, ਠੀਕ ਹੈ ਜੀ।
ਮੈਂ ਨਾ ਵੇਖ ਲਓ ਸੰਧੂ ਸਾਹਿਬ ਕਿੱਦਾਂ ਦੀ ਆ,
ਤੋ ਬਿਲਕੁਲ ਜਿਹੜਾ ਥਣ ਚੱਡੇ ਦੀ ਵੀ ਪੂਰੀ ਸਾਫ਼ ਆ, ਚਾਰੇ ਥਾਣਾ ਸਪੇਸ ਪੂਸ ਇੱਕੋ ਜੀ ਆ, ਇੱਕੋ ਜਿਹੀਆਂ ਬਾਹੀਆਂ, ਸੱਜੀ ਖੱਬੀ ਹਰ ਇੱਕ ਪਾਸੋਂ ਸਾਈਡ ਚੈੱਕ ਕਰ ਸਕਦਾ ਕੋਈ ਵੀਰ, ਠੀਕ ਆ।
ਐ ਮੈਂ ਨਾ ਕੋਈ ਗੱਲ ਹੀ ਨਹੀਂ ਸੰਧੂ ਸਾਹਿਬ। ਬਿਲਕੁਲ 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 ਸੰਧੂ ਸਾਹਿਬ,
ਤੇ ਅੱਠ ਕਿਲੋ ਬੌਲਾ ਜਿਹੜਾ ਹੁਣ ਰੈਡੀ ਆ।
ਬਿਲਕੁਲ ਬਿਲਕੁਲ ਸੰਧੂ ਸਾਹਿਬ,
ਤੇ ਚਵਾਈ ਦੀ ਜ਼ਰੂਰ ਆਪਣੇ ਭੈਣ ਭਰਾਵਾਂ ਨਾਲ ਸਾਂਝੀ ਕਰ ਦਿਓ ਵੀ
ਚਵਾਈ ਐ ਇੱਕ
ਐ
ਕਿਵੇਂ ਦੀ ਆ।
ਨੰਬਰ ਹੋ ਗਈ ਸੰਧੂ ਸਾਹਿਬ,
ਇੱਕ ਨੰਬਰ ਹੋਊਗੀ, ਚਵਾਈ ਤੋਂ ਡੰਗਰ
ਆਹਾ,
ਚਵਾਈ ਦੀ ਤੇ ਐਂ ਪੂਰੀ ਪੱਕੀ ਚਵਾਈ ਹੋਊਗੀ।
ਕੋਈ ਕੱਚਾ ਨਹੀਂ ਹੋਊਗਾ।
ਠੀਕ ਆ ਜੀ। ਤੇ
ਜਿਹੜੇ ਮਾੜਾ ਮੋਟਾ ਫਰਕ ਹੋਊਗਾ ਸੰਧੂ ਸਾਹਿਬ ਉਸੇ ਵੇਲੇ ਆਪਾਂ ਦੱਸਾਂਗੇ।
ਬਿਲਕੁਲ,
ਅੱਗੇ ਪਿੱਛੇ ਵੀ ਆਪਾਂ ਵੀਡੀਓ 'ਚ ਮੰਨ ਲਓ ਜੇ ਕੋਈ ਥਾਣ ਘੱਟ ਵੱਧ ਹੁੰਦਾ ਤਾਂ ਆਪਾਂ ਦੱਸਦੇ ਹਾਂ।
ਹੂੰ, ਸਹੀ ਆ, ਸਹੀ ਆ, ਬਿਲਕੁਲ ਜੀ, ਕਿਉਂਕਿ ਆਪਾਂ ਕੋਈ ਦੋ ਚਾਰ ਡੰਗ ਆਪਦੇ ਹੱਥੀਂ ਚੋਈ ਹੁੰਦੀ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਬਸ ਬਸ
ਤੇ ਚਵਾ ਪਸਮਾ ਦੋਸਤੋ ਇੱਕ ਨੰਬਰ ਆ, ਮਗਰ ਕੱਟੀ, ਅੱਠ ਕਿਲੋ ਬੌਲਾ, ਸਟਾਰਟਿੰਗ ਜਿਹੜੀ ਇਹਦੀ ਇਹ ਹੈਗੀ ਆ। ਬਾਕੀ ਅੱਗੇ ਕੋਈ ਵੀਰ ਚੰਗੀ ਸੇਵਾ ਕਰੂਗਾ।
ਹੂੰ
ਦੁੱਧ ਜਿਹੜਾ ਦੋਸਤੋ ਐਡਾ ਪਸ਼ੂ ਜਿੰਨਾ ਮਰਜ਼ੀ ਤੁਸੀਂ ਲੈ ਸਕਦੇ ਹੋ, ਠੀਕ ਆ।
ਬਿਲਕੁਲ ਬਿਲਕੁਲ
ਤੇ ਕਿੰਨਾ ਮੁੱਲ ਰਾਜਵੀਰ ਇਹਦਾ?
ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰਾ ਲਓ, ਮੈਂ ਤਾਂ ਕਹਿੰਦੀ ਮੇਰਾ ਪਝੱਤਰੋਂ ਮੰਗ ਲਓ, ਪਰ ਪਝੱਤਰ ਨਹੀਂ, ਆਪਾਂ ਮੁੱਲ ਸੱਤਰ ਕਰਨਾ, ਵਿੱਚੋਂ ਦੋ ਹਜ਼ਾਰ ਛੋਟ ਅਠਾਹਠ ਹਜ਼ਾਰ ਦੀ ਮੈਂ ਦੇਣੀ ਆ।
ਹਾਂ ਹਾਂ, ਅਠਾਹਠ ਦੀ।
ਹਾਂਜੀ
ਹੂੰ, ਕੋਈ ਗੁੰਜਾਇਸ਼ ਸੋਨੀ ਭਾ?
ਪੈਂਹਠ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ।
ਵੇਖ ਲਓ ਸੰਧੂ ਸਾਹਿਬ,
ਪੈਂਹਠ ਹਜ਼ਾਰ ਦੀ। ਲਓ ਜੀ, ਲਓ ਵੀ ਦੋਸਤੋ, ਪੈਂਹਠ ਹਜ਼ਾਰ ਦੀ ਇਹ ਜਿਹੜੀ ਮੱਝ ਹੋ ਜੂਗੀ, ਠੀਕ ਆ। ਪੈਂਹਠ ਹਜ਼ਾਰ ਦੀ ਮੱਝ ਆ, ਬੇਲ ਬੂਲ ਵੀ ਚੰਗੀ ਆ, ਹਾਈਟ ਕੱਦ ਦੀ ਵੀ ਬਹੁਤ ਸੋਹਣੀ ਆ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ ਵੱਡੀਆਂ ਮੱਝਾਂ ਦੇ ਵਿੱਚ ਤੁਸੀਂ ਇਹਨੂੰ ਗਿਣ ਸਕਦੇ ਜੀ, ਠੀਕ ਆ।
ਐ ਮੈਂ ਵੱਡੀ ਮੈਂ ਆ।
ਤੇ ਆਜੋ ਅਗਲਾ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ।
ਅੱਗੇ ਆ ਗਈ ਸੰਧੂ ਸਾਹਿਬ ਨੀਲੀ।
ਲਿਆਓ ਜੀ, ਇਹ ਨੀਲੀ ਝੋਟੀ ਆ, ਆ ਮਗਰ ਕਟਾ ਕੱਟੀ ਏ,
ਹਾਂਜੀ, ਇਹ ਰਾਤ ਦੀ ਸੂਈ ਜੇ, ਮਗਰ ਇਹਦੇ ਕਟਾ ਜੇ, ਉਹ ਵੀ ਨੀਲੀ ਦਾ ਹੀ।
ਕਟਾ ਜੀ ਕਟਾ।
ਨਹੀਂ, ਕਟਾ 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 ਆ ਗਿਆ।
ਕਟਾ ਮੇਲ ਆ।
ਹਾਂਜੀ
ਲਓ ਜੀ, ਮੇਲ ਕਾਫ ਆ, ਪਹਿਲਾਂ ਝੋਟੀ ਸੂਈ ਆ, ਠੀਕ ਆ। ਬੱਲਾ ਮੱਥਾ ਬਿਲਕੁਲ ਚਾਰੇ ਪੈਰ ਧੋਤੇ ਆ।
ਹਾਂਜੀ
ਸੋ ਆਹ ਵੇਖੋ ਜੀ, ਫੇਸ ਕੁਆਲਿਟੀ ਵੇਖੋ, ਸ਼ਕੀਨੀ ਸ਼ਕੂਨੀ ਪੂਰੀ ਆ ਮੱਝ ਦੇ ਵਿੱਚ, ਝੋਟੀ ਦੇ ਵਿੱਚ।
ਹਾਂਜੀ।
ਆ ਸੂਈ ਕੱਲ੍ਹ ਹੀ ਹੈ ਨਾ?
ਰਾਤ ਰਾਤ ਸੂਈ ਸੰਧੂ ਸਾਹਿਬ, ਤੜਕੇ ਪੰਜ ਵਜੇ ਜੇਰ ਪਾਈ ਆ।
ਕੱਲ ਕੱਲ ਰਾਤ ਰਾਤ ਸੂਈ ਸੰਧੂ ਸਾਹਿਬ, ਕੱਲ ਨਹੀਂ ਸਾਢੇ ਪੰਜ ਵਜੇ ਦੇ ਜੇਰ ਪਾਈ ਸੰਧੂ ਸਾਹਿਬ।
ਹੂੰ ਠੀਕ ਆ ਜੀ।
ਹਾਂਜੀ
ਬੱਚਾ ਬੁੱਚਾ ਪਹਿਲਾਂ ਝੋਟੀਆਂ ਸੋਨੀ ਪਾ ਕਰ ਜਾਂਦੀਆਂ ਕੋਈ?
ਐ ਕੋਈ ਗੱਲ ਹੀ ਨਹੀਂ, ਮਾਸਾ ਵੀ ਨਹੀਂ ਔਲ ਕੀਤੀ ਕੱਟੀ ਨੇ,
ਅੱਛਾ,
ਸੰਧੂ ਸਾਹਿਬ, ਤੁਹਾਨੂੰ ਪਤਾ ਵੀ ਨੀਲੀ ਰਾਵੀ ਦੀ ਮੈਂ ਜਿਹੜੀ ਇਹ ਘੱਟ ਹੀ ਔਲ ਕਰਦੀਆਂ, ਠੰਡੀਆਂ ਨਿਕਲਦੀਆਂ ਲਗਭਗ।
ਕਿਆ ਵੜ ਵੜ ਖਾਂਦੀ ਏ।
ਹੂੰ ਹੂੰ ਖਿਲਾਰ ਲਓ ਸੋਨੀ ਭਾਈ ਤੇ ਮਾੜਾ ਜਿਹਾ, ਆ ਲੈ ਆਹ ਦਿਖਾਈਏ ਮਾੜਾ ਜਿਹਾ, ਆ ਲਓ।
ਖਲਾ ਹਾਂ,
ਸੋ ਸ਼ਕੀਨੀ ਵਾਲੇ ਪਾਸੇ ਵੀ ਦੋਸਤੋ ਬਹੁਤ ਸੋਹਣੀ ਆ, ਗੁਲਾਈ ਦੇ ਵਿੱਚ ਸਿੰਗ ਆ, ਠੀਕ ਆ।
ਬਿਲਕੁਲ ਬਿਲਕੁਲ। ਹੂੰ
ਤੇ ਨਵੀਂ ਝੋਟੀ ਆ ਬਿਲਕੁਲ, ਤੇ ਸੂਈ ਤਾਜੀ ਆ ਬਿਲਕੁਲ, ਠੀਕ ਆ। ਰਾਤ ਹੀ ਸੂਈ ਆ, ਜੇਰ ਪ੍ਰੋਪਰ ਪਈ ਆ, ਸਵੇਰ ਮਾਰਨਿੰਗ ਅੱਜ। ਤੇ ਚਾਰ ਥਾਣਾ ਸਪੇਸ ਜਿਹੜਾ ਦੋਸਤੋ ਬੇਸ਼ੱਕ ਤੁਹਾਨੂੰ ਥੋੜ੍ਹਾ ਜਿਹਾ ਘੱਟ ਨਜ਼ਰ ਆਊਗਾ, ਪਰ ਥਣ ਥੁਣ ਬਹੁਤ ਸੋਹਣਾ।
ਹੱਲੇ ਸੰਧੂ ਸਾਹਿਬ ਭਲਾ ਭੁਲਾ ਪਈਆਂ ਵਾ ਹੱਲੇ ਦੇ, ਤੁਹਾਨੂੰ ਪਤਾ ਹੀ ਆ।
ਆਹ ਵੇਖੋ, ਆਹ ਦੇ, ਆਹ ਤੋਰ ਲਈਏ ਜੀ,
ਹਾਂਜੀ,
ਆਹ ਤੋਰ ਲਓ, ਤੋਰ ਲਓ।
ਤੋ ਤੋ ਹੱਲੇ ਦੇ ਸੰਧੂ ਸਾਹਿਬ ਭਲਾ ਭੁਲਾ ਪਈਆਂ ਝੋਟੀ ਦੇ।
ਹੂੰ ਇਹ ਚਵਾਈ ਨਿਕਲੀ ਪੂਰੀ,
ਐ ਵਧੀਆ ਵਧੀਆ।
ਚਵਾਈ ਬਹੁਤ ਵਧੀਆ ਨਿਕਲੀ।
ਠੀਕ ਹੈ, ਠੀਕ ਹੈ। ਲਓ ਮਗਰ ਕਟਾ, ਠੀਕ ਹੈ ਜੀ, ਮੇਲ ਆ ਬਿਲਕੁਲ, ਮਗਰ ਜਿਹੜਾ ਦੋਸਤੋ ਕਟਾ ਮੇਲ ਕਾ, ਠੀਕ ਆ।
ਹਾਂਜੀ,
ਕੀ ਲੈ ਦੇ ਫਿਰ ਕਰਦੇ ਆ ਸੋਨੀ ਭਾਅ ਇਹਦਾ?
ਮੁੱਲ ਦੇ ਸੰਧੂ ਸਾਹਿਬ ਸਤੱਤਰ ਪਝੱਤਰ ਹਜ਼ਾਰ ਦੀ ਦੇ ਦਿਆਂਗੇ ਸੰਧੂ ਸਾਹਿਬ।
ਹਾਂ, ਪਝੱਤਰ ਦੀ,
ਹਾਂਜੀ,
ਬਹੱਤਰ ਦੀ ਦੇ ਦਾਂਗੇ ਸੰਧੂ ਸਾਹਿਬ।
ਬਹੱਤਰ ਹਜ਼ਾਰ ਦੀ।
ਹਾਂ ਨਾ ਹੀ ਹੋਣੀ ਸੰਧੂ ਸਾਹਿਬ ਬਹੱਤਰ ਦੀ।
ਅੱਛਾ, ਠੀਕ ਆ।
ਹਾਂਜੀ, ਝੋਟੀ ਜਿਆਦੀ ਚੰਗੀ ਆ ਹੱਲੇ, ਸਿਰਫ ਝੋਟੀ ਸਿਰਫ ਇਹ ਆ ਵੀ ਖਾ ਪੀ ਕੇ ਝੋਟੀ ਦੇ
ਹੂੰ
ਇਹ ਉਹ ਜਦ ਚਾਰ ਦਿਨ ਸਾਂਭ ਕੇ ਜੇ ਦੁੱਧ ਤੇ ਲਿਆਂਦੀ ਫਿਰ ਉਸ ਹਿਸਾਬ ਨਾਲ ਵੇਚ ਲਾਂਗੇ।
ਸਾਹਮਣੇ ਬਣੇ। ਬਿਲਕੁਲ।
ਹੂੰ
ਅੱਜ ਤੇ ਤੁਹਾਨੂੰ ਪਤਾ ਵੀ ਧਾਰਾਂ ਤੇ ਵਿਕਣੀ ਹੁੰਦੇ ਬੋਲਾ ਹੀ ਆ ਹਲੇ ਤੇ।
ਬਸ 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 ਬਸ।
ਬਾਕੀ ਤੁਹਾਨੂੰ ਪਤਾ ਭੈਣ ਭਰਾ ਸਾਰੇ ਆਪਣੇ ਆਏ ਆਵੇ।
ਬਾਕੀ ਜਿਹਨੇ ਸਾਂਭਣੀ ਆ
ਹੂੰ
ਹਾਂ ਵੀ ਮਹਾਰਾਜ ਦੀ ਕਿਰਪਾ।
ਉਹਨੇ ਚਾਰ ਦਿਨ ਸਾਂਭ ਕੇ ਜੇ ਦਸ ਕਿਲੋ ਆ ਗਈ ਤੇ ਫਿਰ ਉਸ ਹਿਸਾਬ ਨਾਲ ਮੁੱਲ ਕਰ ਲਾਂਗੇ।
ਹਾਂਜੀ
ਬਿਲਕੁਲ ਬਿਲਕੁਲ। ਇਹ ਇਹ ਹੁਣ ਹੁਣ ਇਕਹੱਤਰ ਦੀ ਕਿ ਬਹੱਤਰ ਦੀ ਹੁੰਦੀ ਆ?
ਹਾਂਜੀ
ਬਹੱਤਰ ਦੀ ਜਾਂ ਇਕਹੱਤਰ ਦੀ ਕਹਿ ਤੇ ਸੰਧੂ ਸਾਹਿਬ, ਇਕਹੱਤਰ ਦੀ ਦੇ ਦਾਂਗੇ।
ਹਾਂਜੀ। ਇਕਹੱਤਰ ਦੀ ਕਿਆ,
ਹਾਂ,
ਜੇ ਤਾਂ ਇਕਹੱਤਰ ਮੂੰਹੋਂ ਨਿਕਲੇਗਾ, ਇਕਹੱਤਰ ਦੀ ਦੇ ਦਾਂਗੇ।
ਤੁਹਾਨੂੰ ਥੋੜੀ ਨਾਰਾਜ਼, ਇਕਹੱਤਰ ਦੀ ਦੇ ਦਾਂਗੇ, ਜਾਓ ਸੰਧੂ ਸਾਹਿਬ।
ਜਾਓ।
ਮੂੰਹੋਂ ਗਲਤ ਨਿਕਲ ਗਿਆ ਫਿਰ ਹੋਰ ਹੋਰ ਵੀ ਨਿਕਲ ਸਕਦਾ ਸੀਗਾ, ਫਿਰ ਜੇ ਇਹੋ ਕੰਮ ਸੀ ਫਿਰ ਹੋਰ ਕੱਢ ਦਿੰਦੇ ਮੂੰਹੋਂ ਕੋਈ।
ਚਲੋ।
ਠੀਕ ਹੈ, ਇਕਹੱਤਰ ਹਜ਼ਾਰ ਦੀ, ਠੀਕ ਹੈ ਜੀ। ਸੋ ਬਾਕੀ ਦੋਸਤੋ ਕੋਈ ਵੀ ਆਵੇ ਆਪਦੀ ਨਰਖ ਫਰਕ ਕਰੇ, ਤਸੱਲੀ ਕਰੇ, ਆਪਾਂ ਹਰ ਵਾਰ ਕਹਿੰਦੇ ਆ ਚੋ ਕੇ ਪਸਮਾ ਕੇ ਆਪਣੀ ਤਸੱਲੀ ਕਰਨੀ ਹੁੰਦੀ ਕਿਸੇ ਨੇ।
ਹਾਂਜੀ ਸੰਧੂ ਸਾਹਿਬ।
ਤੇ ਹੋਰ ਰਾਜਵੀਰ ਸਿੰਘ ਕੋਈ ਹੋਰ ਪਸ਼ੂ ਐਨੀਮਲ?
ਇਹ ਸੰਧੂ ਸਾਹਿਬ ਇਹ ਚਾਰ ਆ, ਪਹੂ ਹੱਲੇ ਲੈ
ਹਾਂ
ਪਸ਼ੂ ਹੈਗੇ, ਇੱਕ ਝੋਟੀ ਬਹੁਤ ਵੱਡੀ ਲਈ ਸੰਧੂ ਸਾਹਿਬ,
ਗਿਆ, ਵੱਡੀ ਲਈ ਉਹ ਵੇਖੋ, ਪਹਿਲਾਂ ਨਹੀਂ ਕੱਟੀ ਆ,
ਹਾਂਜੀ,
ਪਰ ਉਹ ਪਾਉਣੀ ਨਹੀਂ ਹਲੇ ਆਪਾਂ।
ਹੱਲੇ ਪਾਉਣੀ ਨਹੀਂ ਆ
ਅੱਛਾ ਜੀ,
ਹਾਂਜੀ,
ਹੱਲੇ ਸੰਧੂ ਸਾਹਿਬ, ਦੋ ਟੰਗ ਚਵਾਈ ਕਰਕੇ ਫੇਰ ਪਾਉਣੀ ਆ, ਕਿਉਂਕਿ ਜਿੰਨਾ ਚਿਰ ਆਪਾਂ ਨੂੰ ਤਸੱਲੀ ਨਾ ਹੋਵੇ ਉਹਨਾਂ ਚਿਰ ਆਪਾਂ ਪਾਉਂਦੇ ਨਹੀਂ ਹੁੰਦੇ, ਤੁਹਾਨੂੰ ਪਤਾ।
ਉਹ ਅੱਜ ਹੀ ਆਈ ਹਲੇ।
ਬਿਲਕੁਲ। ਉਹ ਵੀ ਸੂਈ ਸਵਾਈ ਆਪਣੇ ਕੋਲ ਆ।
ਉਹ ਹੀ ਸੂਈ ਸਵਾਈ ਬਹੁਤ ਜ਼ਿਆਦਾ ਚੰਗੀ ਕੱਟੀ ਆ, ਵੱਡੀ ਆ।
ਹਾਂਜੀ, ਸੂਈ ਸੋਈ ਵੱਡੀ। ਹਾਂਜੀ, ਇੱਕ ਉਧਰ ਪਰੇ ਉਹ ਝੋਟੀ ਵੱਡੀ, ਉਹ ਵੀ ਬਾਰਾਂ ਬਾਰਾਂ ਕਿਲੋ ਵਾਲੀ, ਪਰ ਹੱਲੇ ਪਾਵਾਂਗੇ ਵੀਡੀਓ ਬਾਅਦ ਚੋਂ।
ਠੀਕ ਹੈ ਜੀ, ਠੀਕ ਆ, ਬਿਲਕੁਲ ਬਿਲਕੁਲ। ਹੂੰ ਹੂੰ ਲਓ ਜੀ।
ਹਾਂਜੀ
ਸੋ ਕੋਈ ਗੱਲ ਨਹੀਂ, ਉਹ ਤੁਹਾਡਾ ਇਰਾਦਾ ਹੋਊਗਾ ਤਸੱਲੀ ਕਰ ਲਈਓ ਦੋ ਚਾਰ ਦਿਨ।
ਹਾਂਜੀ, ਤਸੱਲੀ ਕਰਕੇ।
ਹਾਂ, ਤਸੱਲੀ ਕਰਕੇ ਆਪ ਠੀਕ ਵਾਲੇ ਵੀਡੀਓ 'ਚ ਪਾਵਾਂਗੇ
ਉਹ ਕੋਈ ਗੱਲ ਨਹੀਂ, ਕੋਈ ਵੀਰ ਭਰਾ ਜੇ ਮੰਨ ਲਓ ਇੱਥੇ ਆਉਂਦਾ ਵਾ ਤੇ ਕੋਈ ਗੱਲ ਨਹੀਂ, ਮਈਆਂ ਆਪਣੇ ਤੋਂ ਇਹ ਨਹੀਂ ਵੀ ਇਹੋ ਚਾਰ ਆ, ਹੋਰ ਵੀ ਆਪਾਂ ਤੁਹਾਨੂੰ ਪਤਾ ਵੀ ਹੁਣ ਲੈ ਕੇ ਰੱਖੀ ਦੀਆਂ ਦੋ ਚਾਰ, ਦੋ ਹੋਰ ਲਈਆਂ ਉਹ ਆਉਂਦੀਆਂ।
ਮੱਝਾਂ ਦੋ ਹੋਰ ਲਈਆਂ, ਉਹ ਵੀ ਆਉਣੀਆਂ ਵਾ।
ਬਿਲਕੁਲ।
ਹਾਂਜੀ
ਤੇ ਬੋਲ ਦਿਓ ਇੱਕ ਵਾਰੀ ਨੰਬਰ ਫੇਰ ਆਪਣੇ।
ਹਾਂਜੀ
ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਰਾਜਵੀਰ ਸਿੰਘ ਤੇ ਬਾਈ ਸੋਨਾ। ਖਾਸ ਵਿਜ਼ਿਟ ਤੁਸੀਂ ਪਿੰਡ ਉਸਮੇ ਕਰਨੀ ਆ ਦੋਸਤੋ, ਬਿਲਕੁਲ ਨੇੜੇ ਸੇਰੋਂ ਵਾਲਾ ਟੋਲ ਪਲਾਜ਼ਾ ਨੇੜੇ ਆ, national highway Bathinda Amritsar national highway ਤੋਂ ਕੋਈ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਹੈ, ਚੜ੍ਹਦੇ ਪਾਸੇ ਵੱਲ ਪਿੰਡ ਆ ਦੋਸਤੋ ਉਸਮਾ। ਤੁਸੀਂ ਖਾਸ ਵਿਜ਼ਿਟ ਕਰਨੀ ਆ। ਇਸੇ ਤਰ੍ਹਾਂ ਪਸ਼ੂ ਆਪਾਂ ਤੁਹਾਨੂੰ ਇਸ ਘਰੋਂ ਦਿਖਾਉਂਦੇ ਰਹੀਦਾ, ਬਿਲਕੁਲ ਟਾਈਮ ਟਾਈਮ ਨਾਲ ਆਪਣਾ ਸੰਪਰਕ ਤੁਸੀਂ ਬਣਾ ਕੇ ਰੱਖ ਸਕਦੇ ਜੀ।
ਭੱਜ ਗਿਆ, ਭੱਜ ਕੇ, ਭੱਜ ਕੇ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਇਹ ਭੈਣ ਭਰਾ ਆਏ ਨੇ ਆਪਣੇ ਸਾਰੇ ਵੀਰ,
ਹਾਂਜੀ ਹਾਂਜੀ।
ਹਾਂਜੀ, ਇਹ ਸਾਰੇ ਭੈਣ ਭਰਾ ਆਏ ਨੇ ਆਪਣੇ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।